ਅੱਜ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੇਵਾ ਦਿਵਸ ਮਨਾਉਂਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸੰਗਰੂਰ ਦੇ ਵੱਲੋਂ ਸਿਵਲ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਫਲ ਵੰਡਣ ਦੇ ਵਾਸਤੇ ਅੱਜ ਪੂਰੀ ਟੀਮ ਇੱਥੇ ਪਹੁੰਚੀ ਹੈ। ਮੈਂ ਇਸ ਸੰਸਥਾ ਦੇ ਰੂਹੇ ਰਵਾਂ ਸੁਰਿੰਦਰਪਾਲ ਸਿੰਘ ਜੀ ਰਿੱਕੀ ਨੂੰ ਬੇਨਤੀ ਕਰਾਂਗਾ ਕਿ ਉਹ ਸੰਗਤਾਂ ਨੂੰ ਅੱਜ ਦੇ ਸੇਵਾ ਦਿਵਸ ਸੰਬੰਧੀ ਕੁਝ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸੰਗਰੂਰ ਜ਼ੋਨ ਵੱਲੋਂ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੇਵਾ ਦਿਵਸ ਦੇ ਤੌਰ ਤੇ ਅਸੀਂ ਮਨਾਉਂਦੇ ਹਾਂ, ਜਿਸ ਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਉੱਥੇ ਦੇ ਦਾਖਲ ਮਰੀਜ਼ਾਂ ਦੀ, ਉਹਨਾਂ ਦੀ ਸਿਹਤ ਤੰਦਰੁਸਤੀ ਦੀ ਸਮੁੱਚੀ ਅਰਦਾਸ ਕਰਦੇ ਹਾਂ ਸੰਗਤੀ ਰੂਪ ਦੇ ਵਿੱਚ, ਤੇ ਉਸ ਤੋਂ ਬਾਅਦ ਉਹਨਾਂ ਨੂੰ ਫਲ ਫਰੂਟ, ਹੋਰ ਸੇਵਾ ਜਿਹੜੀ ਹੈ, ਨਾਲ ਫ੍ਰੀ ਲਿਟਰੇਚਰ ਦੀ ਸੇਵਾ ਕੀਤੀ ਜਾ ਰਹੀ ਹੈ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜ਼ੋਨ ਵੱਲੋਂ ਇਸ ਵਾਰ ਦੋ ਪੜਾਅ ਦੇ ਵਿੱਚ ਸੇਵਾ ਦਿਵਸ ਮਨਾਇਆ ਗਿਆ। ਪਹਿਲਾਂ 27 ਤਰੀਕ ਨੂੰ ਅੱਖਾਂ ਦਾ ਫ੍ਰੀ ਕੈਂਪ ਜ਼ੋਨਲ ਦਫ਼ਤਰ ਵਿਖੇ ਲਗਾਇਆ ਗਿਆ। ਪਰ ਅੱਜ ਅਸੀਂ ਪਹਿਲਾਂ ਬਿਰਧ ਆਸ਼ਰਮ ਉੱਭਾਵਾਲ ਰੋਡ ਸੰਗਰੂਰ ਵਿਖੇ ਉੱਥੇ ਬਜ਼ੁਰਗਾਂ ਦੇ ਨਾਲ ਉਹਨਾਂ ਦੀ ਤੰਦਰੁਸਤੀ ਅਰਦਾਸ ਕਰਦਿਆਂ ਹੋਇਆਂ ਫਲ ਫਰੂਟ ਦੀ ਸੇਵਾ ਕੀਤੀ ਹੈ। ਉਸ ਤੋਂ ਬਾਅਦ ਅਸੀਂ ਬਿਰਧ ਆਸ਼ਰਮ ਬਡਰੁੱਖਾਂ ਵਿਖੇ ਉੱਥੇ ਪਹੁੰਚੇ। ਉੱਥੇ ਦੇ ਬਜ਼ੁਰਗਾਂ ਨੂੰ ਵੀ ਅਸੀਂ ਜਿਹੜਾ ਹੈ ਉਹਨਾਂ ਦੀ ਸਿਹਤਯਾਬੀ ਦੀ ਅਰਦਾਸ, ਤੰਦਰੁਸਤੀ ਦੀ ਅਰਦਾਸ, ਖੁਸ਼ੀ ਖੇੜਿਆਂ ਦੀ ਅਰਦਾਸ ਕਰਕੇ ਉਹਨਾਂ ਫਲ ਫਰੂਟ ਵੰਡਿਆ ਹੈ। ਸਾਡੇ ਜ਼ੋਨਲ ਸਕੱਤਰ ਸਰਦਾਰ ਕੁਲਵੰਤ ਸਿੰਘ ਨਾਗਰੀ, ਸਰਦਾਰ ਲਾਭ ਸਿੰਘ ਜੀ ਡਿਪਟੀ ਚੀਫ ਆਰਗੇਨਾਈਜ਼ਰ, ਸਰਦਾਰ ਜਮੇਰ ਸਿੰਘ ਜੀ ਡਿਪਟੀ ਡਾਇਰੈਕਟਰ, ਸਰਦਾਰ ਗੁਰਮੇਲ ਸਿੰਘ ਜੀ ਸਾਡੇ ਜੋ ਵਿੱਤ ਸਕੱਤਰ ਹਨ ਜ਼ੋਨ ਦੇ, ਔਰ ਇਹਨਾਂ ਦੇ ਨਾਲ ਸਾਡੇ ਇਸਤਰੀ ਕੌਂਸਲ ਦੇ ਹਰਵਿੰਦਰ ਕੌਰ ਜੀ, ਅਮਨਦੀਪ ਕੌਰ ਜੀ, ਬੇਬੇ ਨਾਨਕ ਸਿਲਾਈ ਕੇਂਦਰ ਦੇ ਹਰਪ੍ਰੀਤ ਕੌਰ, ਉਹਨਾਂ ਦੀ ਅਗਵਾਈ ਵਿੱਚ, ਔਰ ਵਿਸ਼ੇਸ਼ ਤੌਰ ਤੇ ਮੇਰੇ ਵੀਰ ਸਰਦਾਰ ਸਰਬਜੀਤ ਸਿੰਘ ਰੇਖੀ, ਸਹਾਰਾ ਫਾਊਂਡੇਸ਼ਨ ਚੇਅਰਮੈਨ, ਉਹ ਵੀ ਸਾਡੇ ਵਿੱਚ ਸ਼ਾਮਲ ਹੋਏ ਨੇ। ਤੇ ਅਸੀਂ ਹੁਣ ਇੱਥੇ ਜਾਵਾਂਗੇ, ਵੱਖ-ਵੱਖ ਵਾਰਡਾਂ ਵਿੱਚ ਜਾ ਕੇ ਜਥੇ ਦੇ ਰੂਪ ਵਿੱਚ ਉੱਥੇ ਜਾ ਕੇ ਅਸੀਂ ਉਹਨਾਂ ਫਤਿਹ ਬੁਲਾ ਕੇ ਉਹਨਾਂ ਦੀ ਜਿਹੜੀ ਹੈ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਜਿਨ੍ਹਾਂ ਨੇ ਆਪਣੇ ਹੱਥੀਂ ਸੇਵਾ ਕਰਕੇ ਜੇ ਸਾਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਆਪਣੇ ਹੱਥੀਂ ਸੇਵਾ ਕਰਕੇ ਰੋਗੀਆਂ ਮਰੀਜ਼ਾਂ ਦੀ ਆਪਾਂ ਕਿਵੇਂ ਉਹਨਾਂ ਦੀ ਸੇਵਾ ਕਰਨੀ ਹੈ, ਉਸ ਤੋਂ ਪ੍ਰੇਰਣਾ ਲੈ ਕੇ ਅਸੀਂ ਇਹ ਸੇਵਾ ਦਿਵਸ ਸਟੱਡੀ ਸਰਕਲ ਵੱਲੋਂ ਸਾਨੂੰ ਇਹ ਨਿਰਦੇਸ਼ ਦਿੱਤਾ ਹੋਇਆ, ਹਰ ਸਾਲ ਉਹਨਾਂ ਦਾ ਪ੍ਰਕਾਸ਼ ਪੁਰਬ ਅਸੀਂ ਇਸ ਰੂਪ ਦੇ ਵਿੱਚ ਮਨਾਉਂਦੇ ਹਾਂ। ਸੋ ਹੁਣ ਕੁਝ ਸਮੇਂ ਬਾਅਦ ਅਸੀਂ ਇੱਥੇ ਸਿਵਲ ਹਸਪਤਾਲ ਵਿਖੇ ਸਾਰੇ ਮਰੀਜ਼ਾਂ ਕੋਲ ਪਹੁੰਚਾਂਗੇ।
ਉਸ ਤੋਂ ਬਾਅਦ ਪਿੰਗਲਵਾੜਾ ਸ਼ਾਖਾ ਸੰਗਰੂਰ ਵਿਖੇ ਪਹੁੰਚ ਕੇ ਉੱਥੇ ਦੇ ਮਰੀਜ਼ਾਂ ਲਈ ਫਲ ਫਰੂਟ ਦੇ ਕੇ ਫਿਰ ਸਾਡੀ ਅੱਜ ਦੀ ਇਹ ਸਮਾਪਤੀ ਹੋਵੇਗੀ। ਸੋ ਆਪਾਂ ਸਾਰੇ ਅਰਦਾਸ ਕਰੀਏ ਇਹਨਾਂ ਸਾਰੇ ਮਰੀਜ਼ਾਂ ਦੇ ਲਈ ਔਰ ਜਿਹੜੇ ਰੋਗਗ੍ਰਸਤ ਹਨ ਉਹਨਾਂ ਦੇ ਲਈ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁੱਖ ਜਾਏ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁੱਖ ਜਾਏ। ਪਾਤਸ਼ਾਹ ਸਾਰਿਆਂ ਨੂੰ ਹੀ ਜਿਹੜਾ ਹੈ ਤੰਦਰੁਸਤੀ ਬਖਸ਼ਣ। ਪ੍ਰੋਫੈਸਰ ਨਰਿੰਦਰ ਸਿੰਘ ਜੀ ਸਾਡੇ ਅਕਾਦਮਿਕ ਖੇਤਰ ਦੇ ਜਿਹੜੇ ਜ਼ੋਨਲ ਸਕੱਤਰ ਨੇ, ਉਹ ਸਾਨੂੰ ਬਹੁਤ ਵੱਡਾ ਸਹਿਯੋਗ ਦੇ ਰਹੇ ਨੇ, ਅਗਵਾਈ ਦੇ ਰਹੇ ਨੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਸੰਸਥਾ ਜੀ ਇਹ?
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ।
ਕਿੱਥੋਂ ਜੀ?
ਇੱਥੋਂ ਸੰਗਰੂਰ ਤੋਂ।
ਅੱਛਾ ਜੀ, ਅੱਛਾ।
ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ।
ਓਕੇ, ਓਕੇ ਜੀ, ਠੀਕ ਹੈ। ਬਹੁਤ ਵਧੀਆ ਜੀ।
ਬਿਸਕੁਟ ਦਿਓ ਜੀ ਇੱਧਰ। ਬਿਸਕੁਟ ਦਿਓ ਜੀ।
ਮਰੀਜ਼ ਅਸੀਂ ਥੱਲੇ ਬਹਿ ਜਾਈਏ ਫਿਰ।
ਮਾਤਾ ਜੀ, ਪ੍ਰਸ਼ਾਦ ਲਓ।
ਬੋਲੋ, ਬੋਲੋ, ਜਲਦੀ ਬੋਲੋ, ਤੁਸੀਂ ਬੋਲੋ ਜਲਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਸੇਵਾ ਦਿਵਸ ਮਨਾਇਆ ਜਾ ਰਿਹਾ।
ਇਕੱਠੇ ਦਿਆ ਕਰੋ ਤਿੰਨੇ ਚੀਜ਼ਾਂ। ਤਿੰਨੇ ਚੀਜ਼ਾਂ।
ਬੜੀ ਸੇਵਾ ਕਰਦੇ ਆ।
ਜੀ, ਇੱਧਰ ਦਿਓ ਬਿਸਕੁਟਾਂ ਦੇ ਦੋ ਪੈਕਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਹੈ, ਤੁਹਾਨੂੰ ਵਧਾਈਆਂ ਦੇਣ ਦੇ ਲਈ ਔਰ ਉਹਨਾਂ ਵੱਲੋਂ ਜੋ ਸੇਵਾ ਦਾ ਮਾਰਗ ਦਿਖਾਇਆ ਗਿਆ, ਦੁਖੀਆਂ ਰੋਗੀਆਂ ਨੂੰ ਆਪਣੇ ਹੱਥੀਂ ਸੇਵਾ ਕਰਕੇ ਉਹਨਾਂ ਨੂੰ ਜਿਹੜਾ ਤੰਦਰੁਸਤੀ ਬਖਸ਼ੀ, ਇਹਦੇ ਲਈ ਜਿਹੜਾ ਅੱਜ ਅਸੀਂ ਸੇਵਾ ਦੇ ਤੌਰ ਤੇ ਇਸ ਹਸਪਤਾਲ ਵਿਖੇ ਵੱਖ ਵੱਖ ਵਾਰਡਾਂ ਵਿੱਚ ਜਾ ਰਹੇ ਹਾਂ। ਤੁਹਾਡੇ ਵਾਸਤੇ ਇਹ ਪ੍ਰਸ਼ਾਦ ਦੀ ਸੇਵਾ ਲੈ ਕੇ ਆਏ ਹਾਂ, ਆਪ ਪ੍ਰਵਾਨ ਕਰੋ। ਔਰ ਅਸੀਂ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਆਪ ਜੀ ਨੂੰ ਜਲਦੀ ਤੰਦਰੁਸਤੀ ਬਖਸ਼ੇ, ਆਪਣੇ ਘਰਾਂ ਵਿੱਚ ਜਾ ਕੇ ਸੁੱਖ ਸ਼ਾਂਤੀ ਨਾਲ ਤੁਸੀਂ ਵਸੋ। ਔਰ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਵੀ ਜਿਹੜਾ ਆਪਣੇ ਜਿਸ ਪਰਮਾਤਮਾ ਦੇ ਵਿੱਚ, ਜਿਸ ਇਸ਼ਟ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਅੱਲਾ, ਰਾਮ, ਗੋਡ, ਵਾਹਿਗੁਰੂ, ਜਿਸ ਨੂੰ ਵੀ ਤੁਸੀਂ ਆਪਣਾ ਯਾਦ ਕਰਦੇ ਹੋ, ਉਹਨੂੰ ਤੁਸੀਂ ਸਿਮਰਨ ਜ਼ਰੂਰ ਹੈ। 2-4 ਮਿੰਟ ਆਪਣਾ ਵਾਹਿਗੁਰੂ, ਸਤਿਨਾਮ, ਅੱਲਾ, ਵਾਹਿਗੁਰੂ, ਰਾਮ ਰਾਮ, ਜੋ ਤੁਸੀਂ ਚਾਹੋ ਉਹ ਕਰਕੇ ਅਰਦਾਸ ਕਰੋ, ਪਾਤਸ਼ਾਹ, ਇਹ ਦੁੱਖ ਤਕਲੀਫ ਤੂੰ ਹੀ ਪਹੁੰਚਾਈ ਹੈ ਤੇ ਤੂੰ ਹੀ ਇਹਨੂੰ ਦੂਰ ਕਰਨਾ ਹੈ। ਸੋ ਇਹ ਤੁਹਾਡੇ ਵਾਸਤੇ ਇਹ ਚੰਗੀ ਗੱਲ ਹੋਵੇਗੀ, ਤੁਹਾਨੂੰ ਹੋਰ ਸਹਾਇਤਾ ਮਿਲੇਗੀ। ਸੋ ਤੁਸੀਂ ਜਲਦੀ ਆਪਣੇ ਘਰਾਂ ਵਿੱਚ ਤੰਦਰੁਸਤ ਹੋ ਕੇ ਜਾਓ। ਸਾਡੀ ਸਭ ਦੀ ਇਹੀ ਅਰਦਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ। ਬਿਸਕੁਟ ਦੇ।
ਬੋਲੋ ਜੀ, 2 ਮਿੰਟ।
ਤੇਰੇ ਹੱਥ ਤੇ ਆਈ ਹੈ ਕਿ ਡਿੱਠੇ ਸਭ ਦੁੱਖ ਜਾਏ, ਜਿਵੇਂ ਪਿੱਛੇ ਸਾਰਿਆਂ ਦੇ ਦੁੱਖ ਦੂਰ ਕੀਤੇ।
ਚਲੋ। ਇਹ ਤੁਸੀਂ ਆਪਣੇ ਘਰਾਂ ਵਿੱਚ ਸੁੱਖ ਸ਼ਾਂਤੀ ਨਾਲ ਜਾ ਕੇ ਜਲਦੀ ਆਪਣੇ ਘਰਾਂ ਵਿੱਚ ਵਾਪਸੀ ਕਰੋ। ਇਹ ਤੁਹਾਡੇ ਸਾਰਿਆਂ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਤੁਸੀਂ ਵਾਹਿਗੁਰੂ ਕਿਰਪਾ ਕਰੋ, ਤੁਸੀਂ ਜਿੰਨਾ ਕੁ ਨਾਮ ਸਿਮਰਨ, ਵਾਹਿਗੁਰੂ, ਅੱਲਾ, ਗੋਡ, ਵਾਹਿਗੁਰੂ ਜਿਹਨੂੰ ਵੀ ਯਾਦ ਕਰਦੇ ਹੋ, ਤੁਸੀਂ ਉਹਨੂੰ ਜ਼ਰੂਰ ਸਿਮਰਿਆ ਕਰੋ, ਅਰਦਾਸ ਕਰਿਆ ਕਰੋ, ਪਾਤਸ਼ਾਹ ਜੋ ਤਕਲੀਫ ਦਿੱਤੀ ਹੈ, ਇਹ ਤਕਲੀਫ ਤੁਸੀਂ ਦੂਰ ਕਰਨੀ ਹੈ ਤੇ ਤੁਸੀਂ ਜਿਹੜਾ ਇਹ ਜਲਦੀ ਸਾਨੂੰ ਤੰਦਰੁਸਤੀਆਂ ਬਖਸ਼ੋ। ਆ ਗਏ? ਆ ਗਏ?
ਆਓ ਜੀ।
ਉਧਰ ਮਿਲ ਗਿਆ ਜੀ ਤੁਹਾਨੂੰ? ਮਿਲ ਗਿਆ? ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੋਣ ਕਰਕੇ, ਕਿਉਂਕਿ ਉਹਨਾਂ ਨੇ ਮਰੀਜ਼ਾਂ ਦੀ ਸੇਵਾ ਕੀਤੀ ਸੀ, ਇਸੇ ਕਰਕੇ ਹੀ ਇਹ ਸੇਵਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੇ ਉਪਰਾਲਾ ਕੀਤਾ ਹੈ ਕਿ ਅਸੀਂ ਵੀ ਜਾ ਕੇ ਆਪਣੇ ਮਰੀਜ਼ ਭੈਣ ਭਾਈ, ਬੱਚੇ, ਬਜ਼ੁਰਗਾਂ ਨੂੰ ਪਰਮਾਤਮਾ ਵੱਲੋਂ ਅਸੀਂ ਦਵਾਈਏ ਕਿ ਉਹ ਨਵੇਂ ਨਰੋਏ ਹੋ ਕੇ ਆਪਣੇ ਕਰਕੇ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ, ਅਰਦਾਸਾਂ ਨੇ ਕਿ ਪ੍ਰਮਾਤਮਾ ਤੁਹਾਨੂੰ ਵੀ ਅਰੋਗਤਾ ਦੇਵੇ ਤੇ ਨਵਾਂ ਨਰੋਇਆ ਕਰਕੇ ਜਿਵੇਂ ਗੁਰੂ ਹਰਕ੍ਰਿਸ਼ਨ ਧਿਆਈਐ ਜੀ ਡਿਠੇ ਸਭ ਦੁੱਖ ਜਾਏ।
ਗੁਰੂ ਹਰਕ੍ਰਿਸ਼ਨ ਜੀ ਦਾ।
ਸਾਰਿਆਂ ਦੇ ਆਪਣੇ ਘਰ ਪਰਿਵਾਰਾਂ ਵਿੱਚ ਜਾਓ।
ਤੁਸੀਂ ਕਹਿੰਦੇ ਮਰੀਜ਼ ਇੱਥੇ ਇਕੱਠੀ ਦੇ ਦਿਓ, ਪੱਟੀ ਉਤਾਰ ਕੇ ਪੱਟੀ ਨੂੰ ਲਾਈ, ਉਹਨੇ ਕੱਪੜਾ ਪਾ ਲੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸੰਗਰੂਰ ਵੱਲੋਂ ਜਿਹੜਾ ਹੈਗਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਹ ਹਰੇਕ ਸਾਲ ਇਸ ਜਨਮ ਦਿਨ ਤੇ ਸਿਵਲ ਹਸਪਤਾਲ ਸੰਗਰੂਰ ਵਿਖੇ ਆ ਕੇ ਅਤੇ ਹੋਰ ਜਿੰਨੇ ਪਬਲਿਕ ਪਲੇਸ ਨੇ, ਜਿਸ ਤਰ੍ਹਾਂ ਕਿ ਪਿੰਗਲਵਾੜਾ ਹੋ ਗਿਆ, ਬਿਰਧ ਆਸ਼ਰਮ ਹੋ ਗਿਆ ਤੇ ਹੋਰ ਵੀ ਜਿਹੜੀਆਂ ਹੈਗੀਆਂ ਜਿੱਥੇ ਗਰੀਬ ਜਨਤਾ ਜਿਹੜੀ ਵਸਦੀ ਹੈਗੀ, ਉੱਥੇ ਜਾ ਕੇ ਫਲ ਅਤੇ ਫਰੂਟ ਵੰਡਦੇ ਹਨ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਜਿਸ ਤਰ੍ਹਾਂ ਇਹ ਲੋਕਾਂ ਦੀ ਸੇਵਾ ਕਰਦੇ ਨੇ, ਪ੍ਰਮਾਤਮਾ ਇਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖੇ ਅਤੇ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਮਾਨਵਤਾ ਦੀ, ਗਰੀਬ ਮਨੁੱਖਤਾ ਦੀ ਇੱਦਾਂ ਹੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।